ਸਾਰੀ ਗੁਰੂ ਕੀ ਸੰਗਤ ਆਰਾਮ ਨਾਲ, ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ, ਬੜੇ ਆਰਾਮ ਨਾਲ ਇਹ ਸਾਰੀਆਂ ਸੰਗਤਾਂ ਨੂੰ ਬੇਨਤੀ ਦਾਸਾਂ ਵੱਲੋਂ, ਸਾਰੀਆਂ ਸੰਗਤਾਂ ਨੇ, ਆਪਾਂ ਸਾਰਿਆਂ ਨੇ ਛੇ ਵਜੇ ਤੱਕ ਨਾਮ 'ਚ ਹਾਜ਼ਰੀ ਲਵਾ ਕੇ ਜਾਣੀ ਆ। ਬੜੇ ਪਿਆਰ ਨਾਲ, ਇਸੇ ਸਤਿਕਾਰ ਨਾਲ ਬਹੁਤ ਗੁਰੂ ਕੀ ਸੰਗਤ ਦੀ ਰਲ ਕੇ ਨਾਮ ਦੀ ਆਵਾਜ਼ ਆ ਰਹੀ ਆ। ਇਸੇ ਤਰ੍ਹਾਂ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਇਸੇ ਤਰ੍ਹਾਂ ਹੀ ਰਲ ਕੇ, ਇਸੇ ਤਰ੍ਹਾਂ ਇੱਕ ਆਵਾਜ਼ ਨਾਲ। ਬਾਕੀ ਨਾ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਕੋਈ ਵੀ ਨਾਮ ਜਪਦਿਆਂ ਕੋਈ ਗੱਲ ਨਹੀਂ ਕਰਨੀ, ਨਾ ਮੋਬਾਈਲ ਹੀ ਚਾਲੂ ਰੱਖਣੇ ਆ, ਬਿਲਕੁਲ ਸਟਾਪ ਬੰਦ। ਆਪ ਜੀ ਵੇਖੋ ਨਾ, ਗੁਰਮੁਖਾਂ ਦੀ ਸੰਗਤ ਆ, ਸਾਰੀਆਂ ਸੰਗਤਾਂ ਨੂੰ ਗਿਆਨ ਆ, ਸਾਰੀਆਂ ਸੰਗਤਾਂ ਨੇ ਗੁਰੂ ਘਰ ਦੇ ਦਾਸਾਂ ਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰੂ ਪਾਤਸ਼ਾਹ ਜੀ ਨੇ ਆਪਾਂ ਨੂੰ ਸਾਰਿਆਂ ਨੂੰ ਸਮਾਂ ਬਖਸ਼ਿਆ। ਗੁਰੂ ਮਹਾਰਾਜ ਪਾਤਸ਼ਾਹ ਜੀ ਦੇ ਦਰ ਘਰ ਦੀਆਂ ਹਾਜ਼ਰੀਆਂ, ਦਰਸ਼ਨਾਂ ਦਾ ਸੁਭਾਗਾ ਸਮਾਂ, ਉਹਨਾਂ ਭਲਿਆਂ ਮਹਾਂਪੁਰਖਾਂ ਦਾ ਸਾਲਾਨਾ ਜੋੜ ਮੇਲਾ ਬਰਸੀ, ਉਹਨਾਂ ਚੌਂ ਮਹਾਂਪੁਰਖਾਂ ਦੀ, ਸੰਤ ਬਾਬਾ ਨਿਧਾਨ ਸਿੰਘ ਜੀ, ਸੰਤ ਬਾਬਾ ਹਰਨਾਮ ਸਿੰਘ ਜੀ, ਸੰਤ ਬਾਬਾ ਆਤਮਾ ਸਿੰਘ ਜੀ, ਸੰਤ ਬਾਬਾ ਸ਼ੀਸ਼ਾ ਸਿੰਘ ਜੀ, ਜਿਨ੍ਹਾਂ ਭਲਿਆਂ ਮਹਾਂਪੁਰਖਾਂ ਨੇ ਸਤਿਗੁਰਾਂ ਦੀ ਕਿਰਪਾ ਨਾਲ ਸਤਿਗੁਰਾਂ ਦੇ ਦਰ ਘਰ ਰਹਿ ਕੇ ਤੇ ਗੁਰੂ ਮਹਾਰਾਜ ਦਾ ਹੁਕਮ ਮੰਨ ਕੇ ਤੇ ਸਤਿਗੁਰਾਂ ਦੇ ਦਰਾਂ ਘਰਾਂ ਦੀਆਂ ਸੇਵਾ, ਗੁਰੂ ਕੇ ਲੰਗਰ, ਗੁਰੂ ਕੀਆਂ ਸੰਗਤਾਂ ਦੀ ਸੇਵਾ, ਬਹੁਤ ਸਤਿਗੁਰਾਂ ਦੀ ਅਪਰ ਅਪਾਰ ਕਿਰਪਾ ਵਰਤੀ ਆ।
ਇਹ ਬਹੁਤ ਹਰ ਸਾਲ ਦੀ ਤਰ੍ਹਾਂ ਚੌਂ ਭਲਿਆਂ ਮਹਾਂਪੁਰਖਾਂ ਦਾ ਸਾਲਾਨਾ ਜੋੜ ਮੇਲਾ, ਬਰਸੀ ਦਾ ਦਿਹਾੜਾ ਚਾਰ ਅਗਸਤ ਨੂੰ ਮਨਾਇਆ ਜਾਂਦਾ। ਜਿੱਦਾਂ ਦੋ ਅਗਸਤ ਨੂੰ, ਦੋ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਆਰੰਭਤਾ ਹੋਈ ਸੀ, ਥੱਲੇ ਵੀ ਮਹਾਰਾਜ ਦੀ ਹਜ਼ੂਰੀ ਚ, ਉੱਪਰ ਦਰਬਾਰ ਚ, ਉਧਰ ਪੰਡਾਲ ਚ ਵੀ। ਤੇ ਪਰਸੋਂ ਚਾਰ ਤਰੀਕ ਨੂੰ ਆਰੰਭਤਾ ਵੀ ਸਤਿਗੁਰਾਂ ਦੀ ਕਿਰਪਾ ਨਾਲ, ਸੰਪੂਰਨਤਾ ਵੀ ਸਤਿਗੁਰਾਂ ਦੀ ਕਿਰਪਾ ਨਾਲ। ਬਹੁਤ ਵੱਡਾ ਤਰਸ ਰੱਖਿਆ ਸਤਿਗੁਰਾਂ ਨੇ, ਖੁੱਲ੍ਹਾ ਪਹਿਰਾ ਗੁਰੂ ਕੀਆਂ ਸੰਗਤਾਂ ਨੂੰ। ਬਾਕੀ ਕੋਈ ਵੀ ਕਿਸੇ ਪ੍ਰਕਾਰ ਦਾ ਗੁਰੂ ਪਾਤਸ਼ਾਹ ਜੀ ਨੇ ਕੋਈ ਵੀ ਵਿਘਨ ਨਹੀਂ ਪੈਣ ਦਿੱਤਾ। ਆਹ ਹੁਕਮ ਆ ਸਤਿਗੁਰਾਂ ਦਾ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਇਹ ਬਹੁਤ ਵੱਡੀ ਕਿਰਪਾ ਸਤਿਗੁਰਾਂ ਦੀ ਵਰਤੀ ਆ ਤੇ ਵਰਤ ਰਹੀ ਆ। ਵੇਖੋ ਨਾ, ਅਟੁੱਟ ਗੁਰੂ ਕੇ ਲੰਗਰ। ਉਹ ਵਿਚਾਰੇ ਨਾ ਸਰਕਾਰੀ ਡਿਪਾਰਟਮੈਂਟ ਵਾਲੇ ਵਿਚਾਰੇ ਸੰਸਾਰਕ ਤੌਰ ਤੇ, ਚਲੋ ਉਹਨਾਂ ਦੀ ਵੀ ਸੰਸਾਰਕ ਤੌਰ ਤੇ ਡਿਪਾਰਟਮੈਂਟਾਂ ਦੀ ਜ਼ਿੰਮੇਵਾਰੀ ਵਿਚਾਰਿਆਂ ਦੀ, ਪੁਲਿਸ ਵਾਲੇ ਆ, ਕਾਰਪੋਰੇਸ਼ਨ ਵਾਲੇ ਆ, ਕਲੈਕਟਰ ਅਧਿਕਾਰੀ ਆ, ਦੂਜੇ ਆ, ਉਹਨਾਂ ਨੂੰ ਚਲੋ ਜੋ ਉਹਨਾਂ ਦਾ ਸੰਸਾਰਕ ਤੌਰ ਤੇ ਜ਼ਿੰਮੇਵਾਰੀਆਂ ਬਣਦੀਆਂ, ਵਿਚਾਰੇ ਆਉਂਦੇ ਹੀ ਕਿ ਜੀ ਚਾਰ ਤਰੀਕ ਕੋ ਆ ਰਿਹਾ ਪ੍ਰੋਗਰਾਮ, उसमें आने वाले ਯਾਤਰੂਆਂ की ਕਿਤਨੀ ਗਿਣਤੀ ਹੋਏਗੀ? ਗੁਰੂ ਘਰ ਦੇ ਦਾਸ ਗੇਟ ਤੇ ਵੀ ਤੁਸੀਂ ਆਈ ਪਹਿਲੇ ਜਿਹੜੇ ਗੁਰੂ ਕੀ ਸੰਗਤ ਆ, ਅੰਦਰ ਜਾ ਰਹੇ, ਅੰਦਰ ਬੈਠ ਕੇ ਜਿਹੜੇ ਗੁਰੂ ਕੇ ਲੰਗਰ ਛਕ ਰਹੇ ਆ, ਜਾ ਕੇ ਆਪ ਹੀ ਗਿਣਤੀ ਕਰ ਲਓ। ਜੇ ਤੇ ਆਪ ਗਿਣਤੀ ਕਰ ਲੈਂਦੇ ਤੇ ਠੀਕ ਆ। ਇਹ ਗੁਰੂ ਘਰ ਦਾ, ਗੁਰੂ ਮਹਾਰਾਜ ਦਾ ਦਰ ਆ, ਕੋਈ ਗਿਣਤੀ ਨਹੀਂ। ਬਾਕੀ ਉਹਨਾਂ ਨੇ ਇਹੋ ਵੀ ਦੇਖੋ, ਇਹ ਗੁਰੂ ਘਰ ਆ ਸਾਰੇ ਆਲ ਵਰਲਡ ਦੇ ਗੁਰੂ ਘਰ ਗੁਰਦੁਆਰੇ ਆ, ਕੋਈ ਵੀ किसी को आने की ਇਨਕਾਰ ਹੈ ਅੰਦਰ कि अंदर हिंदू नहीं आएगा, मुसलमान नहीं आएगा, बोधी नहीं आएगा, ईसाई नहीं आएगा। आप ही खड़े रह रह ਕੇ ਦੇਖ ਲਓ। ਬਾਕੀ ਨਾ ਸ਼ੁਕਰਾਨਾ ਹੀ ਕਰਦੇ ਗਏ ਗੁਰੂ ਘਰ ਦਾ।
ਤੇ ਬਾਕੀ ਵੇਖੋ ਕਿਹੜਾ ਗੁਰੂ ਕੀਆਂ ਸੰਗਤਾਂ ਦੀ ਗਿਣਤੀ ਕਰ ਸਕਦਾ। ਆ ਕਰੋਨਾ 'ਚ ਵੇਖਿਆ ਹੀ ਆਪ ਜੀ ਨੇ, ਸਾਰੀ ਕਿਰਪਾ ਸਤਿਗੁਰਾਂ ਦੀ। ਬਸ ਇਹੋ ਹੀ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਸਾਰਿਆਂ ਨੇ ਇਹੋ ਹੀ ਸਾਰੇ ਗੁਰੂ ਘਰਾਂ ਦੇ ਦਾਸਾਂ ਬਾਰੇ, ਸੇਵਾਦਾਰਾਂ ਬਾਰੇ ਸਾਰੀਆਂ ਸੰਗਤਾਂ ਨੇ ਇਹੋ ਹੀ ਅਰਦਾਸ ਬੇਨਤੀ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ 'ਚ ਇਹੋ ਹੀ ਅਰਦਾਸ ਬੇਨਤੀ ਕਰਨੀ, ਗੁਰੂ ਪਾਤਸ਼ਾਹ ਜੀ ਕਿਰਪਾ ਰੱਖਿਓ ਆਪ ਜੀ ਦੇ ਦਰਾਂ ਘਰਾਂ ਦੇ, ਇਹ ਨਹੀਂ ਇੱਕ ਦਰ ਘਰ ਦੇ, ਆਲ ਵਰਲਡ ਦੇ ਗੁਰੂ ਘਰਾਂ 'ਚ ਗੁਰੂ ਦਰਾਂ ਦੇ ਸੇਵਾਦਾਰਾਂ ਦੇ ਪ੍ਰਬੰਧਕੀ ਤੌਰ ਤੇ ਜੋ ਵੀ ਸੇਵਾ ਬਖਸ਼ੀਆਂ ਗੁਰੂ ਘਰ ਦੇ ਦਾਸ ਆ, ਸਾਰਿਆਂ ਤੇ ਆਪ ਜੀ ਕਿਰਪਾ ਰੱਖਿਓ। ਸਾਰੇ ਗੁਰੂ ਘਰ ਦੇ ਦਾਸ ਆਪ ਜੀ ਦੇ ਦਰ ਘਰ ਨੂੰ ਆਪ ਜੀ ਦਾ ਦਰ ਘਰ ਸਮਝ ਕੇ, ਆਪ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਤੇ ਆਪਣੇ ਆਪ ਨੂੰ ਸਾਰੇ ਗੁਰੂ ਪਾਤਸ਼ਾਹ ਜੀ ਕਿਰਪਾ ਰੱਖਿਓ। ਸਾਰੇ ਆਲ ਵਰਲਡ ਦੇ ਗੁਰੂ ਅਸਥਾਨਾਂ ਤੇ ਸਾਰੇ ਆਏ ਕਿਰਪਾ ਰੱਖਿਓ। ਆਪਣੇ ਆਪ ਨੂੰ ਸਾਰੇ ਗੁਰੂ ਘਰ ਦੇ ਸੇਵਾਦਾਰ ਸਮਝ ਕੇ ਆਪਣਾ ਸਮਾਂ ਲੇਖੇ ਲਾਉਣ। ਆ ਨਾ ਕਿਤੇ ਮੱਤ ਤੇ ਪਰਦਾ ਪੈ ਜੇ, ਸਾਡੀਆਂ ਮੱਤਾਂ ਦੇ ਕਿਤੇ ਅਸੀਂ ਮਾਲਕ ਆਂ, ਅਸੀਂ ਜ਼ਿੰਮੇਵਾਰ ਆਂ, ਆਹ ਫਲਾਨੀ ਚੀਜ਼ ਮੇਰੀ ਆ, ਆਹ ਕਮਰਾ ਮੇਰਾ ਵਾ, ਆਹ ਗੱਡੀ ਮੇਰੀ ਆ, ਆਹ ਜ਼ਮੀਨ ਮੇਰੇ ਨਾਮ ਆ, ਇਹ ਤੇ ਮੱਤ ਤੇ ਪਰਦੇ ਪੈਣੇ ਆ। ਆਈ ਗੁਰੂ ਕੀਆਂ ਸੰਗਤਾਂ ਨੇ ਸਾਰੇ ਦਾਸਾਂ ਬਾਰੇ ਅਰਦਾਸ ਬੇਨਤੀ ਕਰਨੀ, ਪਾਤਸ਼ਾਹ ਜੀ ਕਿਰਪਾ ਰੱਖਿਓ। ਸਾਰੇ ਗੁਰੂ ਘਰ ਦੇ ਆਲ ਵਰਲਡ ਦੇ ਗੁਰੂ ਅਸਥਾਨਾਂ ਦੇ ਸਾਰੇ ਦਾਸਾਂ ਨੂੰ ਸਾਰੇ ਪੱਖੋਂ ਬਚਾ ਕੇ, ਕੇਰ ਮੇਰ ਤੋਂ, ਹਉਮੈ ਹੰਕਾਰ ਤੋਂ, ਮੈਂ ਮੇਰੀ ਤੋਂ ਬਚਾ ਕੇ ਤੇ ਆਏ ਕਿਰਪਾ ਰੱਖਿਓ। ਜਿਨੀ ਜਿਨੀ ਸੇਵਾ ਆਪ ਜੀ ਨੇ ਭਾਗਾਂ 'ਚ ਲਿਖੀ ਆ, ਅਸੀਂ ਸਾਰੇ ਆਪ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਆਪਣਾ ਭਲਾ ਕਰ ਸਕੀਏ। ਬਹੁਤ ਵੱਡਾ ਤਰਸ ਆ ਗੁਰੂ ਕੀ ਸੰਗਤ, ਇਹ ਸਤਿਗੁਰਾਂ ਦੀ ਕਿਰਪਾ ਨਾਲ ਹੀ ਸਾਰਾ ਚੱਲ ਰਿਹਾ। ਇੱਕੋ ਤੱਤ ਸਾਰ ਤੇ ਨਿਚੋੜਿਆ, ਸਾਰੀ ਸੰਗਤ ਨੂੰ ਗਿਆਨ ਆ। ਗੁਰੂ ਪਿਆਰਿਓ, ਕਿਹੜਾ ਦੁਨੀਆ ਦਾ ਜੀਵ ਹੈ ਜਿਹੜਾ ਗੁਰੂ ਘਰ ਨੂੰ ਚਲਾ ਲੂਗਾ?
ਕਿਹੜਾ ਦੁਨੀਆ ਦਾ ਜੀਵ ਹੈ ਜਿਹੜਾ ਗੁਰੂ ਘਰ ਦਾ ਮਾਲਕ ਬਣ ਸਕਿਆ ਤੇ ਬਣਨਾ? ਆਪ ਜੀ ਵੇਖੋ ਨਾ ਕਿ ਦੁਨਿਆਵੀ ਉਦਾਹਰਨ ਆ, ਸੰਸਾਰਕ ਤੌਰ ਤੇ ਉੱਨੀ ਸੌ ਸੰਤਾਲੀ ਚ ਭਾਰਤ ਆਜ਼ਾਦ ਹੋਇਆ। ਪਹਿਲਾ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਨਹਿਰੂ। ਕਿੰਨੇ ਪ੍ਰਧਾਨ ਮੰਤਰੀ ਤੇ ਕਿੰਨੀਆਂ ਪਾਰਟੀਆਂ ਬਦਲੀ ਹੋ ਗਈਆਂ। ਇੱਕ ਦੁਨਿਆਵੀ ਤੌਰ ਤੇ ਕੋਈ ਜੀਵ ਇੱਕ ਮੁਲਕ ਦਾ ਕੋਈ ਮਾਲਕ ਨਹੀਂ ਬਣ ਸਕਿਆ। ਇਹ ਗੁਰੂ ਘਰ ਦਾ ਕਿਹੜਾ ਦੁਨੀਆ ਦਾ ਜੀਵ ਆ ਜਿਹੜਾ ਮਾਲਕ ਬਣ ਜਾਊਗਾ? ਆਹ ਹੁਕਮ ਆ ਸਤਿਗੁਰਾਂ ਦਾ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵੈਰੀ। ਇਹ ਸਾਰੀਆਂ ਸੰਗਤਾਂ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਨਾਲ ਆਈ ਬੇਨਤੀ ਰੱਖਣੀ, ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਭਲਿਆਂ ਮਹਾਂਪੁਰਖਾਂ ਨੇ ਗੁਰੂ ਘਰ ਰਹਿ ਕੇ ਆਪਣੇ ਜੀਵਨ ਲੇਖੇ ਲਾਏ ਆ, ਸਾਡੇ ਵੀ ਸਾਰਿਆਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਉਹਨਾਂ ਭਲਿਆਂ ਮਹਾਂਪੁਰਖਾਂ ਦੇ ਜੀਵਨ ਤੋਂ ਅਸੀਂ ਸਾਰੇ ਦਾਸ ਸੇਧ ਲੈ ਕੇ ਗੁਰੂ ਘਰ ਰਹਿ ਕੇ ਆਪਣਾ ਭਲਾ ਕਰ ਸਕੀਏ। ਤੇ ਬਾਕੀ ਹੁਣ ਬੋਲਣਾ ਬੜੇ ਪਿਆਰ ਨਾਲ, ਕਿਉਂ ਸੰਗਤਾਂ ਕੱਲ੍ਹ ਦੀਆਂ ਵਾਪਸ ਜਾ ਰਹੀਆਂ ਵਾ। ਅੱਜ ਵੀ ਗੁਰੂ ਕੀਆਂ ਸੰਗਤਾਂ ਨੇ ਵਾਪਸ ਜਾਣਾ, ਕੱਲ੍ਹ ਵੀ ਮਹਾਰਾਜ ਪਾਤਸ਼ਾਹ ਜੀ ਦੀ ਕਿਰਪਾ ਨਾਲ ਹੀ। ਬਾਕੀ ਸਾਰੀਆਂ ਸੰਗਤਾਂ ਨੇ ਬੜੇ ਸਤਿਕਾਰ ਨਾਲ, ਬੜੇ ਪ੍ਰੇਮ ਨਾਲ ਤੇ ਸਾਰੀ ਸੰਗਤ ਨੇ ਇੱਕ ਆਵਾਜ਼ ਨਾਲ, ਬਾਕੀ ਸੇਵਾਦਾਰਾਂ ਨੂੰ ਤੇ ਪਤਾ ਹੀ ਆ, ਹੁਣ ਤੁਰ ਕੇ ਸ਼ੁਰੂਆਤ ਹੁੰਦੀ ਆ। ਇਧਰੋਂ ਸਾਰੀਆਂ ਸੰਗਤਾਂ ਨੇ ਇਕੱਠਿਆਂ ਨਾਮ ਦੀ ਆਵਾਜ਼ ਸ਼ੁਰੂ ਕਰਨੀ ਆ, ਇਕੱਠਿਆਂ ਨੇ ਛੱਡਣੀ ਆ। ਤੇ ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ ਬਾਕੀ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਸਾਰੀਆਂ ਸੰਗਤਾਂ ਨੇ ਅਰਦਾਸ ਬੇਨਤੀ ਕਰਕੇ ਵੀ ਜਾਣੀ ਆ ਤੇ ਕਰਦੇ ਰਹਿਣਾ। ਆਹ ਅਰਦਾਸ ਬੇਨਤੀ ਕਰਦੇ ਰਹਿਣਾ ਤੇ ਕਰਕੇ ਜਾਣੀ। ਗੁਰੂ ਪਾਤਸ਼ਾਹ ਜੀ ਕਿਰਪਾ ਰੱਖਿਓ, ਸਾਰੇ ਬੱਚੇ ਬੱਚਿਆਂ ਨੂੰ ਜਿਹੜਾ ਵਰਤਮਾਨ ਸਮਾਂ ਚੱਲ ਰਿਹਾ ਉਹਦੇ ਤੋਂ ਬਚਾ ਕੇ ਰੱਖਿਓ। ਆ ਜਿਹੜੇ ਕਲਯੁੱਗ ਦੇ ਨਸ਼ਿਆਂ ਦਾ ਰੁਝਾਨ ਵੱਧਦਾ ਜਾਂਦਾ, ਆਪ ਜੀ ਕਿਰਪਾ ਰੱਖਿਓ, ਬੱਚਿਆਂ ਨੂੰ ਇਹ ਨਸ਼ਿਆਂ ਤੋਂ ਬਚਾ ਕੇ ਰੱਖਿਓ। ਬਾਕੀ ਸਾਰੀ ਕਿਰਪਾ ਸਤਿਗੁਰਾਂ ਦੀ ਬਣੀ ਰਵੇ। ਤੇ ਸਾਰੀਆਂ ਸੰਗਤਾਂ ਨੇ ਦਾਸਾਂ ਦੀਆਂ ਬੇਨਤੀਆਂ ਪ੍ਰਵਾਨ ਰੱਖਣੀਆਂ। ਬਾਕੀ ਹੁਣ ਬੋਲਣਾ ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।